Waheguru ji ਕਾ khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਦੂਜਾ। ਨਾਨਕ ਚਿੰਤਾ ਮਤ ਕਰਹੁ ਚਿੰਤਾ ਤਿਸ ਹੀ ਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਆਉਣ ਵਾਲੇ ਸਮੇਂ ਦੀ ਚਿੰਤਾ ਸੋਚ ਮਤਾ ਕਰਨਾ ਕਰੋ, ਕਿਉਂਕਿ ਤੁਹਾਡੇ ਪਾਲਣ ਪੋਸ਼ਣ ਦੀ ਚਿੰਤਾ ਤਾਂ ਜੋ ਸੋਚ ਹੈ ਤਿਸ ਕਹੀਏ ਉਸ ਵਾਹਿਗੁਰੂ ਨੂੰ ਹੀ ਹੇ ਕਹੀਏ ਹੈ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਇਹ ਉਹ ਕਰਤਾ ਪੁਰਖ ਨੂੰ ਸਾਰੀ ਚਿੰਤਾ ਹੈ। ਜੇ ਤੂੰ ਚਿੰਤਾ ਕਰਨੀ ਹੈ ਚੇਤਾ ਹੀ ਤਾਂ ਚੇਤ, ਉਸ ਵਾਹਿਗੁਰੂ ਦੀ ਚਿੰਤਾ, ਉਸ ਨਾਮ ਦੀ ਚਿੰਤਾ ਕਰ, ਉਹਨੂੰ ਚੇਤੇ ਕਰਨਾ ਕਰ। ਜਲ ਮਹਿ ਜੰਤ ਉਪਾਇਨ ਤਿਨਾ ਪੇਰੋਜੀ ਦੇ। ਪਾਤਸ਼ਾਹ ਫਰਮਾਉਂਦੇ ਆ, ਪਰਮੇਸ਼ਰ ਨੇ ਜਲ ਪਾਣੀ ਵਿੱਚ ਵੀ ਜੀਵ ਜੰਤ ਪੈਦਾ ਕੀਤੇ ਆ, ਉਹਨਾਂ ਨੂੰ ਵੀ ਪਰਮੇਸ਼ਰ ਪਾਣੀ ਵਿੱਚ ਵੀ ਰੋਜੀ ਦੇ ਰਿਹਾ ਹੈ ਤੇ ਦਿੰਦਾ ਹੈ। ਉਥੈ ਹੱਟ ਨ ਚੱਲਈ ਨਾ ਕੋ ਕਿਰਸ ਕਰੇ। ਹਾਂ, ਹੋਰ ਵੀ ਦੱਸਦੇ, ਉੱਥੇ ਪਾਣੀ ਵਿੱਚ ਰਹਿਣ ਵਾਲੇ ਜੀਵਾਂ ਦੀ ਨਦੀਆਂ ਸਮੁੰਦਰਾਂ ਆਦਿ ਵਿੱਚ ਕੋਈ ਹੱਟ ਦੁਕਾਨ ਵੀ ਨਹੀਂ ਚੱਲਦੀ ਅਤੇ ਉੱਥੇ ਨਾ ਹੀ ਕੋਈ ਕਿਰਸ ਖੇਤੀ ਕਰਦਾ ਹੈ। ਸੌਦਾ ਮੂਲ ਨਾ ਹੋਵਈ ਨਾ ਕੋ ਲਏ ਨਾ ਦੇ। ਉੱਥੇ ਕੋਈ ਸੌਦਾ ਵਣਜ ਵਪਾਰ ਵੀ ਕੋਈ ਮੂਲ ਕਦਾਚਿਤ ਵੀ ਨਹੀਂ ਕਰਦਾ, ਨਾ ਹੋ ਸਕਦਾ ਹੈ, ਨਾ ਹੋ ਰਿਹਾ ਹੈ, ਅਤੇ ਨਾ ਹੀ ਕੋਈ ਸੌਦਾ ਕਿਸੇ ਤੋਂ ਲੈਂਦਾ ਹੈ, ਨਾ ਹੀ ਕਿਸੇ ਨੂੰ ਕੋਈ ਦਿੰਦਾ ਹੈ। ਜੀਆਂ ਕਾ ਆਹਾਰ ਜੀ, ਜੀਆ ਕਾ ਆਹਾਰ ਜੀਅ ਖਾਣਾ ਇਹੋ ਕਰੇ। ਉੱਥੇ ਜੀਵਾਂ ਦਾ ਆਹਾਰ ਭੋਜਨ ਜੀਵ ਹੀ ਹਨ, ਇਹੋ ਭੋਜਨ ਹੀ ਖਾਣਾ ਕਰਦੇ ਹਨ। ਭਾਵ ਛੋਟੀਆਂ ਮੱਛੀਆਂ ਨੂੰ ਵੱਡੀਆਂ ਮੱਛੀਆਂ ਖਾਈ ਜਾਂਦੀਆਂ। ਜੈਸਾ ਕਿ ਇਕਨਾ ਛੱਤੀ ਅੰਮ੍ਰਿਤ ਪਾਹੇ, ਇੱਕ ਮਿੱਟੀਆ ਮਹਿ ਮਿੱਟੀਆ ਖਾਹੇ, ਇੱਕ ਪੌਣ ਸਮਾਰੀ ਪੌਣ ਸਮਾਰ, ਇੱਕ ਨਿਰੰਕਾਰੀ ਨਾਮ ਆਧਾਰ। ਵਿੱਚ ਉਪਾਏ ਸਾਇਰਾ ਤਿਨਾ ਪੇਸਾਰ ਕਰੇ। ਇਸ ਪ੍ਰਕਾਰ ਸਾਇਰਾ ਹੁੰਦਾ ਸਮੁੰਦਰ ਵਿੱਚ ਅਨੇਕਾਂ ਜੀਵ ਉਪਾਏ ਪੈਦਾ ਕੀਤੇ, ਉਹਨਾਂ ਦੀ ਵੀ ਸਾਰ ਸੰਭਾਲ ਪਰਮੇਸ਼ਰ ਹੀ ਕਰਦਾ ਹੈ। ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਆਉਣ ਵਾਲੇ ਸਮੇਂ ਦੀ ਚਿੰਤਾ ਸੋਚ ਮਤਾਂ ਕਰੋ, ਕਿਉਂਕਿ ਸਾਰਿਆਂ ਦੇ ਪਾਲਣ ਪੋਸ਼ਣ ਦੀ ਚਿੰਤਾ ਸੋਚ ਤਿਸ ਕਹੀਏ ਉਸੇ ਵਾਹਿਗੁਰੂ ਨੂੰ ਹੀ ਹੈ। ਮਹੱਲਾ ਪਹਿਲਾ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਸ ਵਕਤ ਕਰਤਾਰਪੁਰ ਸਾਹਿਬ ਵਿਖੇ ਸੰਗਤਾਂ ਨੂੰ ਤਾਰ ਰਹੇ ਸਨ, ਤਾਂ ਸਤਿਗੁਰਾਂ ਦੀ ਮਹਿਮਾ ਸੁਣ ਕੇ ਇੱਕ ਕਾਰੀਗਰਾਂ ਦਾ ਲੜਕਾ ਸਤਿਗੁਰਾਂ ਦੀ ਹਜ਼ੂਰੀ ਵਿੱਚ ਆਉਣ ਲੱਗਾ।
ਜੋ ਹਰ ਰੋਜ਼ ਸੰਗਤ ਵਿੱਚ ਖੜ੍ਹਾ ਹੋ ਕੇ ਸਤਿਗੁਰਾਂ ਦੇ ਬਚਨ ਸੁਣਦਾ ਸੀ। ਇੱਕ ਦਿਨ ਅੰਮ੍ਰਿਤ ਵੇਲੇ ਦੀਵਾਨ ਸਜਿਆ ਹੋਇਆ ਸੀ। ਦੀਵਾਨ ਦੀ ਸੰਪੂਰਨਤਾ ਤੋਂ ਬਾਅਦ ਸਤਿਗੁਰਾਂ ਨੇ ਉਸ ਬੱਚੇ ਨੂੰ ਕੋਲ ਬੁਲਾਇਆ ਤੇ ਪੁੱਛਣ ਲੱਗੇ ਕਿ ਪ੍ਰੇਮੀਆ, ਕੀ ਗੱਲ ਹੈ, ਤੂੰ ਨਹੀਂ ਨੀਂਦ ਨੂੰ ਤਿਆਗ ਕੇ ਖੜ੍ਹਾ ਰਹਿੰਦਾ ਹੈ? ਤੇਰੀ ਉਮਰ ਛੋਟੀ ਹੈ, ਉਸ ਉਮਰ ਵਿੱਚ ਤਾਂ ਸੌਣ ਤੇ ਖੇਲਣ ਦਾ ਸਮਾਂ ਹੁੰਦਾ। ਸਤਿਗੁਰਾਂ ਦੇ ਇਹ ਪਾਵਨ ਬਚਨ ਸੁਣ ਕੇ ਬੱਚਾ ਕਹਿਣ ਲੱਗਾ ਕਿ ਸਤਿਗੁਰੂ ਜੀ, ਇੱਕ ਦਿਨ ਦੀ ਗੱਲ ਹੈ, ਮੇਰੀ ਮਾਤਾ ਨੇ ਕਿਹਾ ਕਿ ਹੇ ਪੁੱਤਰ, ਅੱਗ ਬਾਲਣਾ ਕਰ। ਜਦ ਮੈਂ ਅੱਗ ਬਾਲਣ ਲੱਗਾ ਤਾਂ ਮੈਥੋਂ ਅੱਗ ਨਾ ਬਲੇ। ਜਦ ਅੱਗ ਨਾ ਬਲੀ ਤਾਂ ਮੇਰੀ ਮਾਤਾ ਨੇ ਕਿਹਾ, ਹੇ ਪੁੱਤਰ, ਨਿੱਕੀਆਂ ਨਿੱਕੀਆਂ ਲੱਕੜਾਂ ਨੂੰ, ਸ਼ਮਕਾਂ ਨੂੰ ਇਹ ਅੱਗ ਲਾ, ਫਿਰ ਆਪੇ ਹੀ ਵੱਡੀਆਂ ਲੱਕੜਾਂ ਨੂੰ ਅੱਗ ਲੱਗ ਜਾਏਗੀ। ਜਦੋਂ ਮੈਂ ਛੋਟੀਆਂ ਲੱਕੜਾਂ ਨੂੰ, ਛੋਟੀਆਂ ਸ਼ਮਕਾਂ ਨੂੰ, ਛਿੱਟੀਆਂ ਨੂੰ ਅੱਗ ਲਗਾਈ ਤਾਂ ਵੱਡੀਆਂ ਲੱਕੜਾਂ ਨੂੰ ਵੀ ਅੱਗ ਲੱਗ ਗਈ। ਇਹ ਵੇਖ ਕੇ ਮੇਰੇ ਮਨ ਵਿੱਚ ਇੱਕ ਵਿਚਾਰ ਫੁਰੀ ਕਿ ਬਿਲਕੁਲ ਕਾਲ ਦਾ ਵੀ ਇਹੋ ਜਿਹਾ ਸੁਭਾਅ ਹੈ, ਜਿਵੇਂ ਛੋਟੀਆਂ ਲੱਕੜਾਂ ਨੂੰ ਅੱਗ ਲੱਗ ਗਈ। ਕੀ ਪਤਾ ਹੈ ਮੈਂ ਵੀ ਛੋਟਾ ਹੁੰਦਾ ਹੀ ਮਰ ਜਾਵਾਂ, ਜਵਾਨੀ ਨਾ ਹੀ ਭੋਗਾਂ। ਇਉਂ ਕਾਲ ਦਾ ਭੈ ਧਾਰ ਕੇ ਹੇ ਸੱਚੇ ਪਾਤਸ਼ਾਹ, ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ ਅਤੇ ਨੀਂਦ ਦਾ ਤਿਆਗ ਕਰਕੇ ਕੀਰਤਨ ਸੁਣਦਾ ਰਹਿੰਦਾ ਹਾਂ। ਇਹ ਬਚਨ ਸੁਣ ਕੇ ਸਤਿਗੁਰੂ ਜੀ ਬੜੇ ਪ੍ਰਸੰਨ ਹੋਏ ਤੇ ਉਸ ਬੱਚੇ ਦੇ ਪਰਥਾਏ ਇਹ ਮਹੱਲਾ ਉਚਾਰਨ ਕਰਕੇ ਸਰਬ ਸਾਂਝਾ ਉਪਦੇਸ਼ ਦਿੰਦੇ ਹਨ। ਨਾਨਕ ਇਹੋ ਜੀਉ ਮਛਲੀ ਝੀਵਰ ਤ੍ਰਿਸ਼ਨਾ ਕਾਲ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਜੀਵ ਜਿਹੜਾ ਇਹ ਮਛਲੀ ਮੱਛੀ ਦੀ ਨਿਆਈ ਹੈ ਤੇ ਇਸ ਤ੍ਰਿਸ਼ਨਾਲੂ ਜੀਵ ਨੂੰ ਪਕੜਨ ਵਾਲਾ ਕਾਲ ਰੂਪ ਝੀਵਰ ਹੈ, ਅਥਵਾ ਇਹ ਤ੍ਰਿਸ਼ਨਾਲੂ ਜੀਵ ਮੱਛੀ ਦੀ ਨਿਆਈ ਹੈ ਤੇ ਕਾਲ ਰੂਪੀ ਝੀਵਰ ਹੈ। ਮਨੁਆ ਅੰਧ ਨ ਚੇਤਈ ਪੜੈ ਅਚਿੰਤਾ ਜਾਲ। ਇਹ ਅੰਧ ਅਗਿਆਨੀ ਮਨੁਆ ਮਨ ਵਾਹਿਗੁਰੂ ਨੂੰ ਵਾ ਕਾਲ ਨੂੰ ਚੇਤਈ ਯਾਦ ਨਹੀਂ ਕਰਦਾ, ਇਸੇ ਕਰਕੇ ਅਚਿੰਤਾ ਹੁੰਦਾ ਅਚਨਚੇਤ ਅਚਾਨਕ ਹੀ ਕਾਲ ਦਾ ਜਾਲ ਆ ਪੜੈ ਪੈਂਦਾ ਹੈ। ਨਾਨਕ ਚਿੱਤ ਅਚੇਤ ਹੈ ਚਿੰਤਾ ਬੱਧਾ ਜਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਗਿਆਨੀ ਜੀਵ ਦਾ ਹਿਰਦਾ ਪਰਮੇਸ਼ਰ ਦੇ ਅਚੇਤ ਚੇਤਨ ਤੋਂ ਰਹਿਤ ਹੈ, ਇਸੇ ਕਰਕੇ ਮੌਤ ਦੀ ਚਿੰਤਾ ਸੋਚ ਵਿੱਚ ਬੱਧਾ ਬੱਝਾ ਹੋਇਆ ਵਾਸ਼ਨਾ ਅਨੁਸਾਰ ਲੋਕ ਪਰਲੋਕ ਵਿੱਚ ਆਉਂਦਾ ਜਾਂਦਾ ਹੈ। ਨਦਰ ਕਰੇ ਜੇ ਆਪਣੀ ਤਾਂ ਆਪੇ ਲਏ ਮਿਲਾਏ। ਹਾਂ, ਜੇਕਰ ਪਰਮੇਸ਼ਰ ਐਸੇ ਜੀਵਾਂ ਉੱਤੇ ਆਪ ਦੀ ਕਿਰਪਾ ਨਦਰ ਦ੍ਰਿਸ਼ਟੀ ਕਰ ਦੇਵੇ ਤਾਂ ਗੁਰਾਂ ਦੁਆਰਾ ਆਪਣੇ ਆਤਮਾ ਸਰੂਪ ਵਾ ਆਪਣੇ ਸੱਚ ਸਰੂਪ ਨਾਲ ਮਿਲਾ ਲੈਂਦਾ ਹੈ। ਪੌੜੀ। ਸੇ ਜਨ ਸਾਚੇ ਸਦਾ ਸਦਾ ਜਿਨੀ ਹਰ ਰਸ ਪੀਤਾ। ਉਹ ਜਨ ਪੁਰਖ ਪਿੱਛੇ ਵੀ ਸੱਚੇ ਸੀ, ਹੁਣ ਵੀ ਸੱਚੇ ਹਨ ਤੇ ਅੱਗੇ ਨੂੰ ਵੀ ਸਦਾ ਹੀ ਸੱਚੇ ਹਨ, ਜਿਨ੍ਹਾਂ ਨੇ ਹਰ ਪਰਮੇਸ਼ਰ ਦੇ ਪ੍ਰੇਮ ਰਸ ਨੂੰ ਪੀਣਾ ਕੀਤਾ ਹੈ। ਗੁਰਮੁਖ ਸੱਚਾ ਮਨ ਵਸੈ ਸੱਚ ਸੌਦਾ ਕੀਤਾ।
ਹਾਂ, ਗੁਰਮੁਖ ਜਨਾਂ ਦੇ ਮਨ ਹਿਰਦੇ ਵਿੱਚ ਸੱਚਾ ਪਰਮੇਸ਼ਰ ਵਸਦਾ ਹੈ, ਕਿਉਂਕਿ ਉਹਨਾਂ ਨੇ ਗੁਰਾਂ ਦੁਆਰਾ ਸੱਚੇ ਨਾਮ ਦਾ ਸੌਦਾ ਵਣਜ ਕੀਤਾ ਹੈ। ਸਭ ਕਿਛ ਘਰ ਹੀ ਮਾਹਿ ਹੈ ਵਡਭਾਗੀ ਲੀਤਾ। ਸਾਰਾ ਕੁਝ ਹਿਰਦੇ ਰੂਪੀ ਘਰ ਦੇ ਵਿੱਚ ਹੀ ਹੈ, ਪਰ ਵੱਡਿਆਂ ਭਾਗਾਂ ਵਾਲਿਆਂ ਨੇ ਲਿਆ ਹੈ। ਵਾ ਪਰਮੇਸ਼ਰ ਦੇ ਸਾਧ ਸੰਗਤ ਰੂਪੀ ਘਰ ਵਿੱਚ ਸਭ ਕੁਝ ਹੀ ਹੈ, ਪਰ ਵੱਡਿਆਂ ਕਰਮਾਂ ਵਾਲਿਆਂ ਨੇ ਹੀ ਗੁਰਾਂ ਦੁਆਰਾ ਪ੍ਰਾਪਤ ਕੀਤਾ ਹੈ। ਅੰਤਰ ਤ੍ਰਿਸ਼ਨਾ ਮਰ ਗਈ ਹਰ ਗੁਣ ਗਾਵੀਤਾ। ਜਿਨ੍ਹਾਂ ਦੇ ਹਿਰਦੇ ਵਿੱਚੋਂ ਰਸਾਂ ਕਸਾਂ ਦੇ ਭੋਗਾਂ ਦੀ ਤ੍ਰਿਸ਼ਨਾ ਮਰ ਭਾਵ ਨਿਵਰਤ ਹੋ ਗਈ, ਉਹ ਆਪ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਗਾਵੀਤਾ ਗਾਉਂਦੇ ਹਨ ਤੇ ਹੋਰਨਾਂ ਤੋਂ ਵੀ ਗਵਾਉਂਦੇ ਆ। ਆਪੇ ਮੇਲ ਮਿਲਾਇਨ ਆਪੇ ਦੇ ਬੁਝਾਈ। ਉਹਨਾਂ ਨੂੰ ਪਰਮੇਸ਼ਰ ਆਪ ਹੀ ਗੁਰਾਂ ਦੁਆਰਾ ਗੁਣ ਗਾਉਣ ਦੀ ਸਿੱਖਿਆ ਬੁਝਾਈ ਸਮਝਾ ਦਿੰਦਾ ਅਤੇ ਫਿਰ ਆਪ ਹੀ ਆਪਣੇ ਸਰੂਪ ਦੇ ਮੇਲ ਨਾਲ ਮਿਲਾਇਨ ਕਹੀਏ ਮਿਲਾ ਲੈਂਦਾ ਹੈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਹੇ ਸੱਚੇ ਪਾਤਸ਼ਾਹ, ਤੂੰ ਵਾਹੋ ਅਚਰਜ ਤੇ ਵਾਹੋ ਵਿਸਮਾਦ ਸਰੂਪ ਹੈ। ਤੂੰ ਆਪ ਹੀ ਸੱਚੀ ਨਾਈ ਮਹਿਮਾ ਆਵਾਜ਼ ਵਾਲਾ ਹੈ। ਸ਼ਲੋਕ ਮਹੱਲਾ ਪਹਿਲਾ। ਸਤਿਗੁਰਾਂ ਦੇ ਪਾਸ ਇੱਕ ਪ੍ਰੇਮੀ ਨੇ ਆ ਕੇ ਕਿਹਾ ਕਿ ਸਤਿਗੁਰੂ ਜੀ, ਮੈਨੂੰ ਉਪਦੇਸ਼ ਦੇਣਾ ਕਰੋ। ਤਾਂ ਸੁਣ ਕੇ ਸਤਿਗੁਰੂ ਸਾਹਿਬ ਜੀ ਬਸਤਰ ਦਾ ਦ੍ਰਿਸ਼ਟਾਂਤ ਦੇ ਕੇ ਉਪਦੇਸ਼ ਦਿੰਦੇ ਆ। ਵੇਲ ਪਿੰਜਾਇਆ ਕਤ ਵਣਾਇਆ। ਜਿਵੇਂ ਕਹਿੰਦੇ ਕਪਾਹ ਨੂੰ ਪਹਿਲਾਂ ਵੇਲਣੇ ਵਿੱਚ ਦੀ ਕੱਢ ਕੇ ਵੇਲਿਆ ਜਾਂਦਾ, ਜਿਸ ਤੋਂ ਰੂੰ ਤਿਆਰ ਹੁੰਦੀ, ਫਿਰ ਪਿੰਜਾਇਆ ਪਿੰਜਿਆ ਜਾਂਦਾ, ਫਿਰ ਪੂਣੀਆਂ ਬਣਾ ਕੇ ਕੱਤ ਕੱਤਿਆ ਜਾਂਦਾ ਅਤੇ ਫਿਰ ਜੁਲਾਹੇ ਤੋਂ ਬਸਤਰ ਬੁਣਾਇਆ ਹੁੰਦਾ, ਉਣਾਇਆ ਜਾਂਦਾ, ਬਣਵਾਇਆ ਜਾਂਦਾ ਹੈ। ਕੱਟ ਕੁੱਟ ਕਰ ਖੁੰਬ ਚੜਾਇਆ। ਫਿਰ ਉਸ ਬਸਤਰ ਨੂੰ ਕੱਟ ਕੁੱਟ ਭਾਵ ਟੁਕੜੇ ਕਰਕੇ ਖੁੰਬ ਉੱਤੇ ਚੜਾਇਆ ਜਾਂਦਾ। ਲੋਹਾ ਵੱਢੇ ਦਰਜੀ ਪਾੜੇ ਸੂਈ ਧਾਗਾ ਸੀਵੈ। ਫਿਰ ਉਸ ਬਸਤਰ ਨੂੰ ਲੋਹੇ ਦੀ ਕੈਂਚੀ ਨਾਲ ਵੱਢੇ ਕੱਟਿਆ ਜਾਂਦਾ ਤੇ ਉਸ ਨੂੰ ਦਰਜੀ ਲੀਰ ਲੀਰ ਕਰਕੇ ਫਾੜ ਦਿੰਦਾ ਹੈ ਅਤੇ ਸੂਈ ਤੇ ਧਾਗਾ ਦੋਵੇਂ ਸੀਵੈ ਸਿਉਂਦੇ ਹਨ। ਇਉ ਪਤ ਪਾਟੀ ਸਿਫਤੀ ਸੀਪੈ ਨਾਨਕ ਜੀਵਤ ਜੀਵੈ। ਹਾਂ, ਇਸੇ ਪ੍ਰਕਾਰ ਜਿਹੜੀ ਪਤ ਇੱਜ਼ਤ ਵਾਹਿਗੁਰੂ ਨਾਲੋਂ ਬੇਮੁਖ ਹੋਣ ਰੂਪੀ ਪਾਟੀ ਹੋਈ ਆ, ਉਹ ਸਿਫਤੀ ਪਰਮੇਸ਼ਰ ਦੀ ਸਿਫਤ ਸਲਾਹ ਕਰਕੇ ਸੀਪੈ ਸਿਫਤੀ ਜਾਂਦੀ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਫੇਰ ਹੀ ਜੀਵ ਮੁਕਤ ਜੀਵਨ ਮੁਕਤੀ ਨੂੰ ਪਾ ਕੇ ਜਿਉਂਦਾ ਰਹਿ ਸਕਦਾ ਹੈ। ਹੋਏ ਪੁਰਾਣਾ ਕੱਪੜ ਪਾਟੈ ਸੂਈ ਧਾਗਾ ਗੰਢੈ। ਹਾਂ, ਜਦ ਕੱਪੜਾ ਬਸਤਰ ਪੁਰਾਣਾ ਹੋ ਕੇ ਫਟ ਜਾਂਦਾ ਤਦ ਉਸ ਬਸਤਰ ਨੂੰ ਸੂਈ ਤੇ ਧਾਗਾ ਗੰਢ ਦਿੰਦਾ, ਜੋੜ ਦਿੰਦਾ, ਸਿਉਂ ਦਿੰਦੇ ਆ।
ਮਾਹੁ ਪਖ ਕਿਹੁ ਚੱਲੈ ਨਾਹੀ, ਘੜੀ ਮੋਹਤ ਕਿਛ ਹੰਢੈ। ਪਰ ਉਹ ਪੁਰਾਣਾ ਬਸਤਰ ਹੋਇਆ, ਮਾਹੁ ਮਹੀਨਾ 15 ਦਿਨ ਇਉਂ ਕੋਈ ਸਮਾਂ ਹੀ ਚੱਲਦਾ ਨਹੀਂ। ਉਹ ਤਾਂ ਕੇਵਲ 2 ਘੜੀਆਂ ਜਾਂ ਮੋਹਤ ਅੱਧੀ ਘੜੀ ਤੱਕ ਕੁਝ ਹੰਢੈ ਹੰਢਦਾ ਹੈ। ਸੱਚ ਪੁਰਾਣਾ ਹੋਵੈ ਨਾਹੀ, ਸੀਤਾ ਕਦੇ ਨਾ ਪਾਟੈ। ਹਾਂ, ਪਾਤਸ਼ਾਹ ਦੱਸਦੇ ਸੱਚਾ ਨਾਮ ਰੂਪੀ ਬਸਤਰ ਕਦੇ ਵੀ ਪੁਰਾਣਾ ਨਹੀਂ ਹੁੰਦਾ। ਇਸੇ ਕਰਕੇ ਉਸ ਨਾਲ ਚਿੱਤ ਨੂੰ ਗੰਢਣਾ ਕਰੋ, ਕਿਉਂਕਿ ਜਿਸ ਨੇ ਇੱਕ ਵਾਰੀ ਨਾਮ ਨਾਲ ਮਨ ਨੂੰ ਸੀਤਾ ਸਿਉਂ ਲਿਆ, ਉਹ ਫੇਰ ਕਦੇ ਵੀ ਪਾਟਦਾ ਨਹੀਂ। ਉਹਨੂੰ ਦੁੱਖਾਂ ਰੂਪੀ ਕਦੇ ਵੀ ਉਹ ਪਾਟੂਗਾ ਨਹੀਂ, ਦੁੱਖ ਨਹੀਂ ਆਉਣਗੇ। ਜਿਵੇਂ ਆਂਦੇ ਨਾ ਨਿਰਭਉ ਨਿਰਵੈਰ, ਉਹ ਪਰਮੇਸ਼ਰ ਨਿਰਭਉ ਨੂੰ ਜਿਹਨੇ ਧਿਆ ਲਿਆ, ਉਹ ਆਪ ਵੀ ਡਰ ਤੋਂ ਰਹਿਤ ਹੋ ਜਾਂਦਾ, ਨਿਰਵੈਰ ਹੋ ਜਾਂਦਾ, ਉਹਦਾ ਕਿਸੇ ਨਾਲ ਵੈਰ ਨਹੀਂ ਰਹਿੰਦਾ ਤੇ ਉਹਦਾ ਕਿਸੇ ਕਿਸੇ ਦਾ ਉਹਦੇ ਨਾਲ ਵੈਰ ਨਹੀਂ ਰਹਿੰਦਾ। ਨਿਰਭਉ ਜਪੈ ਸਗਲ ਭਉ ਮਿਟੈ। ਨਾਨਕ ਸਾਹਿਬ ਸੱਚੋ ਸੱਚਾ ਤਿਚਰ ਜਾਪੀ ਜਾਪੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹ ਸਾਹਿਬ ਮਾਲਕ ਪਰਮੇਸ਼ਰ ਸੱਚੇ ਸੱਚੋ ਨਿਸ਼ਚੈ ਕਰਕੇ ਸੱਚਾ ਹੈ। ਜਦ ਤੱਕ ਸਰੀਰ ਵਿੱਚ ਸਵਾਸ ਚੱਲਦੇ ਉਤਨਾ ਚਿਰ ਜਾਪੀ ਜਪਣੇ ਵਾਲੇ ਹੋ ਕੇ ਉਸ ਦੇ ਨਾਮ ਨੂੰ ਜਪਣਾ ਕਰੇ ਤਾਂ ਆਪੇ ਹੀ ਮੁਕਤੀ ਦੀ ਪ੍ਰਾਪਤੀ ਜਿਹੜੀ ਆ ਹੋ ਜਾਂਦੀ ਆ। ਮਹੱਲਾ ਪਹਿਲਾ। ਜਿਸ ਵਕਤ ਸਤਿਗੁਰੂ ਨਾਨਕ ਦੇਵ ਜੀ ਪਾਕ ਪਟਨ ਵਿੱਚ ਗਏ ਸਨ ਤਾਂ ਸਤਿਗੁਰਾਂ ਦਾ ਆਉਣਾ ਸੁਣ ਕੇ ਸ਼ੇਖ ਬ੍ਰਹਮ ਨੇ ਬੱਕਰਾ ਮਾਰ ਕੇ ਸਤਿਗੁਰਾਂ ਦੇ ਕੋਲ ਰੱਖ ਦਿੱਤਾ ਤੇ ਕਹਿਣ ਲੱਗਾ ਕਿ ਸਤਿਗੁਰੂ ਜੀ, ਇਹ ਬੱਕਰਾ ਹਲਾਲ ਕੀਤਾ ਹੋਇਆ, ਇਹ ਤੁਸੀਂ ਖਾ ਲਓ। ਉਸ ਵੇਲੇ ਸਤਿਗੁਰੂ ਸ਼ੇਖ ਬ੍ਰਹਮ ਨੂੰ ਕਹਿਣ ਲੱਗੇ, ਹੇ ਸ਼ੇਖ ਬ੍ਰਹਮ, ਅਸੀਂ ਮਾਸ ਖਾਣ ਵਾਲੇ ਫਕੀਰ ਨਹੀਂ ਆ, ਇਸ ਲਈ ਆਪਣੇ ਇਸ ਬੱਕਰੇ ਨੂੰ ਚੁੱਕ ਲੈਣਾ ਕਰ, ਅਸੀਂ ਤਾਂ ਮਨ ਰੂਪੀ ਬੱਕਰੇ ਨੂੰ ਮਾਰਨ ਵਾਲੇ ਆ। ਇਹ ਸੁਣ ਕੇ ਸ਼ੇਖ ਬ੍ਰਹਮ ਕਹਿਣ ਲੱਗਾ ਕਿ ਸਤਿਗੁਰੂ ਜੀ, ਮਨ ਰੂਪੀ ਬੱਕਰਾ ਕਿਵੇਂ ਮਾਰਿਆ ਜਾਂਦਾ? ਇਹ ਸੁਣ ਕੇ ਸਤਿਗੁਰੂ ਜੀ ਨੇ ਸ਼ੇਖ ਬ੍ਰਹਮ ਨੂੰ ਉੱਤਰ ਦਿੰਦਿਆਂ ਇਹ ਮਹੱਲਾ ਉਚਾਰਨ ਕਰਕੇ ਸਰਬ ਸਾਂਝਾ ਉਪਦੇਸ਼ ਦੇਣਾ ਕੀਤਾ ਹੈ। ਸੱਚ ਕੀ ਕਾਤੀ ਸੱਚ ਸਭ ਸਾਰ, ਘਾੜਤ ਤਿਸ ਕੀ ਅਪਰ ਅਪਾਰ। ਜੋ ਸੱਚਾ ਸਾਰਿਆਂ ਦੀ ਸਾਰ ਸੰਭਾਲ ਕਰਨ ਵਾਲਾ, ਉਸ ਸੱਚੇ ਦੇ ਵਿੱਚ ਚਿੱਤ ਦੀ ਬਿਰਤੀ ਜੋੜਨ ਰੂਪ ਕਾਤੀ ਛੁਰੀ ਹੈ। ਅਥਵਾ ਜਿਹੜਾ ਇਹ ਨਿਸ਼ਚਾ ਹੋਣਾ ਹੈ ਕਿ ਸਾਰਿਆਂ ਦੀ ਸੰਭਾਲ ਕਰਨ ਵਾਲਾ ਪਰਮੇਸ਼ਰ ਹੈ, ਇਹੋ ਅਸਲੀ ਫੌਲਾਦੀ ਲੋਹੇ ਦੀ ਛੁਰੀ ਹੈ। ਉਸ ਛੁਰੀ ਦੀ ਸਫਾਈ ਰੂਪ ਘਾੜਤ ਅਪਰ ਅਪਾਰ ਬੇਅੰਤ ਤੋਂ ਬੇਅੰਤ ਹੈ, ਅਥਵਾ ਅਪਰ ਪ੍ਰਕਿਰਤੀ ਤੋਂ ਉਰੇ ਤੇ ਅਪਾਰ ਪ੍ਰਕਿਰਤੀ ਤੋਂ ਪਰੇ ਉਸ ਦੀ ਸੁੰਦਰ ਘਾੜਤ ਹੈ। ਸਬਦੇ ਸਾਣ ਰਖਾਈ ਲਾਏ, ਗੁਣ ਕੀ ਥੇਕੈ ਵਿੱਚ ਸਮਾਏ। ਹਾਂ, ਗੁਰ ਸਬਦੇ ਹੁੰਦਾ ਉਪਦੇਸ਼ ਰੂਪੀ ਸਾਣ ਉੱਤੇ ਲਾ ਕੇ ਤਿੱਖੀ ਕਰਕੇ ਰਖਾਈ ਰੱਖਣਾ ਕੀਤੀ ਹੈ ਅਤੇ ਇਹ ਨਿਮਰਤਾ ਪ੍ਰੇਮ ਆਦਿਕ ਸ਼ੁਭ ਗੁਣਾਂ ਦੀ ਥੇਕੈ ਮਿਆਨ ਗੁਥਲੀ ਵਿੱਚ ਅੰਦਰ ਸਮਾਏ ਸਮਾ ਰਹੀ ਹੈ, ਮਿਲੀ ਹੋਈ ਆ।
ਤਿਸ ਦਾ ਕੁੱਠਾ ਹੋਵੈ ਸੇਖ, ਲੋਹੂ ਲਬ ਨਿਕੱਥਾ ਵੇਖ। ਹੇ ਸ਼ੇਖ ਜੀ, ਜੇਕਰ ਤਿਸ ਦਾ ਉਸ ਛੁਰੀ ਦਾ ਮਨ ਰੂਪੀ ਬੱਕਰਾ ਕੁੱਠਾ ਕੋਹਿਆ ਹੋਇਆ ਹੋਵੇ, ਫਿਰ ਉਸ ਦੇ ਅੰਦਰੋਂ ਪਦਾਰਥਾਂ ਦੇ ਖਾਣ ਤੇ ਭੋਗਣ ਦਾ ਲਬ ਲਾਲਚ ਰੂਪੀ ਲਹੂ ਨਿਕੱਥਾ ਨਿਕਲਿਆ ਹੋਇਆ ਹੀ ਵੇਖ ਦੇਖਣਾ ਕਰੀਦਾ ਹੈ। ਹੋਏ ਹਲਾਲ ਲੱਗੈ ਹੱਕ ਜਾਏ, ਨਾਨਕ ਦਰ ਦੀਦਾਰ ਸਮਾਏ। ਜਿਹੜਾ ਹੱਕ ਸੱਚ ਸਰੂਪ ਵਿੱਚ ਜਾ ਕੇ ਚਿੱਤ ਲੱਗ ਜਾਣਾ, ਇਹੋ ਹੀ ਮਨ ਰੂਪੀ ਬੱਕਰੇ ਦਾ ਹਲਾਲ ਹੋਣਾ। ਜਿਹੜਾ ਇਸ ਪ੍ਰਕਾਰ ਮਨ ਰੂਪੀ ਬੱਕਰੇ ਨੂੰ ਮਾਰਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਉਸ ਗਿਆਨ ਰੂਪੀ ਦਰਵਾਜ਼ੇ ਦੁਆਰਾ ਵਾਹਿਗੁਰੂ ਦੇ ਦੀਦਾਰ ਦਰਸ਼ਨ ਕਰਕੇ ਉਸ ਵਿੱਚ ਹੀ ਸਮਾ ਜਾਂਦਾ ਹੈ। ਸਤਿਗੁਰਾਂ ਦੇ ਬਚਨ ਸੁਣ ਕੇ ਸ਼ੇਖ ਬ੍ਰਹਮ ਸਤਿਗੁਰਾਂ ਦੇ ਚਰਨੀ ਪੈ ਗਿਆ ਤੇ ਕਹਿਣ ਲੱਗਾ ਕਿ ਮੈਨੂੰ ਬਖਸ਼ ਲੈਣਾ ਕਰੋ, ਮੈਂ ਤਾਂ ਬੱਕਰੇ ਮਾਰ-ਮਾਰ ਕੇ ਆਪਣੇ ਆਪ ਨੂੰ ਰੱਬ ਦੀ ਪ੍ਰਾਪਤੀ ਵਾਸਤੇ ਕੁਰਬਾਨੀਆਂ ਦੇਣ ਵਾਲਾ ਸਮਝਿਆ ਹੋਇਆ ਸੀ, ਪਰ ਅੱਜ ਤੁਸੀਂ ਦੱਸਿਆ ਹੈ ਕਿ ਅਸਲੀ ਮਰਨ ਰੂਪੀ ਬੱਕਰਾ ਮਾਰਨਾ ਚਾਹੀਦਾ ਹੈ। ਮਹੱਲਾ ਪਹਿਲਾ। ਇੱਕ ਵਾਰ ਸਤਿਗੁਰੂ ਸਾਹਿਬ ਜੀ ਬਿਹਾਰ ਦੇ ਇਲਾਕੇ ਵਿੱਚ ਵਿਚਰ ਰਹੇ ਸਨ। ਭਾਈ ਮਰਦਾਨੇ ਜੀ ਦੀ ਦੇਹੀ ਬਹੁਤ ਬਿਰਧ ਹੋ ਗਈ। ਭਾਈ ਮਰਦਾਨਾ ਜੀ ਰਬਾਬ ਨੂੰ ਚੁੱਕ ਕੇ ਹੌਲੀ-ਹੌਲੀ ਤੁਰਦੇ ਸਨ। ਉਸ ਵਕਤ ਇੱਕ ਹੰਕਾਰੀ ਅਸਵਾਰ ਘੋੜੇ ਤੇ ਨਵਾਂ-ਨਵਾਂ ਚੜ੍ਹਿਆ ਹੋਇਆ ਆਪਣੇ ਘੋੜੇ ਦੀ ਪੈਲ ਪਾਉਂਦਾ ਚਾਲ ਕੱਢ ਕੇ ਆ ਰਿਹਾ ਸੀ। ਸਤਿਗੁਰੂ ਜੀ ਕਹਿਣ ਲੱਗੇ ਕਿ ਹੇ ਭਾਈ, ਆਪਣਾ ਘੋੜਾ ਬਚਾ ਕੇ ਲੰਘ ਜਾਣਾ ਕਰ, ਕਿਉਂਕਿ ਸਾਡਾ ਸਾਥੀ ਬਿਰਧ ਹੈ। ਜਦ ਸਤਿਗੁਰਾਂ ਨੇ ਐਸੇ ਬਚਨ ਕੀਤੇ ਤਾਂ ਉਸਨੇ ਕੋਈ ਪਰਵਾਹ ਨਾ ਕੀਤੀ, ਸਗੋਂ ਭਾਈ ਮਰਦਾਨਾ ਜੀ ਨੂੰ ਧੱਕਾ ਦੇ ਕੇ ਪਰੇ ਸੁੱਟ ਦਿੱਤਾ ਤੇ ਆਪ ਕੋਲ ਦੀ ਘੋੜਾ ਲੈ ਕੇ ਲੰਘ ਗਿਆ। ਜਦੋਂ ਥੋੜ੍ਹਾ ਅੱਗੇ ਲੰਘਿਆ ਤਾਂ ਘੋੜੇ ਤੋਂ ਮੂੰਹ ਪਰਨੇ ਡਿੱਗ ਪਿਆ। ਜਦ ਡਿੱਗਿਆ ਤਾਂ ਫਿਰ ਸਤਿਗੁਰਾਂ ਦੇ ਕੋਲ ਆ ਕੇ ਮੁਆਫੀ ਮੰਗਣ ਲੱਗਾ। ਉਸ ਵੇਲੇ ਸਤਿਗੁਰਾਂ ਨੇ ਇਹ ਸ਼ਲੋਕ ਉਚਾਰਨ ਕੀਤਾ। ਕਮਰ ਕਟਾਰਾ ਬੰਕੁੜਾ ਬੰਕੇ ਕਾ ਅਸਵਾਰ, ਗਰਬ ਨ ਕੀਜੈ ਨਾਨਕਾ ਮਤ ਸਿਰ ਆਵੈ ਭਾਰ। ਹੇ ਭਾਈ, ਤੇਰੇ ਕਮਰ ਲੱਕ ਨਾਲ ਬੰਕੜਾ ਸੁੰਦਰ ਸ਼ਸਤਰ ਕਟਾਰਾ ਖੰਜਰ ਬੰਨਿਆ ਹੋਇਆ ਹੈ ਅਤੇ ਤੂੰ ਬੰਕੇ ਸੁੰਦਰ ਘੋੜੇ ਦਾ ਅਸਵਾਰ ਵੀ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਭਾਈ, ਗਰਬ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਕੀ ਪਤਾ ਹੈ ਮਤਾਂ ਸਿਰ ਭਾਰ ਘੋੜੇ ਤੋਂ ਗਿਰ ਕੇ ਧਰਤੀ ਤੇ ਆਉਣਾ ਪਵੇ। ਪੌੜੀ। ਜੋ ਸਤ ਸੋ ਸਤ ਸੰਗਤ ਸ਼ਬਦ ਮਿਲੈ, ਜੋ ਗੁਰਮੁਖ ਚੱਲੈ। ਪਾਤਸ਼ਾਹ ਪੌੜੀ ਰਾਹੀਂ ਕਿਰਪਾ ਕਰੇ, ਜਿਹੜਾ ਪੁਰਖ ਗੁਰਮੁਖਾਂ ਵਾ ਮੁਖੀ ਗੁਰਾਂ ਦੁਆਰਾ ਗੁਰਮਤਿ ਦੇ ਵਿੱਚ ਚੱਲੈ ਚੱਲਦਾ ਹੈ, ਉਹ ਸਤਸੰਗੀ ਪੁਰਖ ਸਤਸੰਗਤ ਦੁਆਰਾ ਗੁਰ ਸ਼ਬਦ ਉਪਦੇਸ਼ ਦੇ ਨਾਲ ਮਿਲਦਾ ਹੈ। ਸੱਚ ਧਿਆਇਨ ਸੇ ਸੱਚੇ, ਜਿਨ ਹਰ ਖਰਚ ਧਨ ਪੱਲੇ। ਜਿਹੜੇ ਇੱਕ ਚਿੱਤ ਹੋ ਕੇ ਸੱਚੇ ਨਾਮ ਨੂੰ ਧਿਆਉਂਦੇ ਹਨ, ਉਹ ਸੱਚੇ ਦੀ ਪ੍ਰਾਪਤੀ ਵਾਲੇ ਹਨ, ਜਿਨ੍ਹਾਂ ਦੇ ਹਿਰਦੇ ਰੂਪੀ ਪੱਲੇ ਲੜ ਵਿੱਚ ਪਰਮੇਸ਼ਰ ਦਾ ਨਾਮ ਰੂਪੀ ਧਨ ਪਰਲੋਕ ਖਰਚੇ ਵਾਸਤੇ ਹੈ।
ਭਗਤ ਸੋਹਨ ਗੁਣ ਗਾਵਦੇ ਗੁਰਮਤਿ ਅਚੱਲੈ। ਸੋ ਇਸ ਦਾ ਪਾਠ ਅਚਲੈ ਨਹੀਂ ਕਰਨਾ, ਇਸ ਦਾ ਪਾਠ ਅੱਧ ਕਲਾ ਕੇ ਅਚੱਲੈ। ਉਹ ਭਗਤ ਜਨ ਵਾਹਿਗੁਰੂ ਦੇ ਗੁਣ ਗਾਉਂਦੇ ਹੋਏ ਸੋਹਨ ਸ਼ੋਭਦੇ ਆ, ਜਿਨ੍ਹਾਂ ਦੇ ਅੰਦਰ ਗੁਰਮਤਿ ਗੁਰ ਸਿੱਖਿਆ ਅਚੱਲੈ ਇੱਕ ਰਸ ਵਸੀ ਹੋਈ, ਅਚਲ ਹੋ ਕੇ ਵਸੀ ਹੋਈ ਆ, ਵਾ ਜਿਨ੍ਹਾਂ ਦੀ ਗੁਰਸਿੱਖਿਆ ਦੁਆਰਾ ਬੁੱਧੀ ਅਚਲ ਹੋਈ ਆ। ਰਤਨ ਵਿਚਾਰ ਮਨ ਵਸਿਆ ਗੁਰ ਕੈ ਸ਼ਬਦ ਭਲੈ। ਹੁਣ ਇੱਥੇ ਉਸੇ ਤਰ੍ਹਾਂ ਹੀ ਚਾਲ 'ਚ ਨਹੀਂ ਬੋਲਣਾ ਵੀ ਉਹਨੂੰ ਅਚੱਲੈ ਤੇ ਇਹਨੂੰ ਭੱਲੇ ਨਹੀਂ ਬੋਲ ਦੇਣਾ, ਇਹਨੂੰ ਪੋਲਾ ਬੋਲਣਾ, ਭਲੇ, ਭਲੇ ਦਾ ਵਾਚਕ। ਜਿਨ੍ਹਾਂ ਦੇ ਗੁਰ ਉਪਦੇਸ਼ ਦੁਆਰਾ ਪਰੋਖ ਗਿਆਨ ਰੂਪੀ ਰਤਨ ਦੀ ਵਿਚਾਰ ਵਾ ਸ਼ੁਭ ਵਿਚਾਰ ਰੂਪੀ ਰਤਨ ਮਨ ਹਿਰਦੇ ਵਿੱਚ ਵਸ ਗਿਆ, ਉਹ ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਸਦਕਾ ਬਹੁਤ ਭਲੇ ਕਹੀਏ ਚੰਗੇ ਜੀਵਨ ਵਾਲੇ ਹੋ ਗਏ, ਭਲੇ ਹੋ ਗਏ, ਵਾ ਉਹ ਹੋਰਨਾਂ ਦਾ ਭਲਾ ਕਰਨ ਵਾਲੇ ਹੋ ਗਏ। ਆਪੇ ਮੇਲ ਮਿਲਾਏ ਦਾ ਆਪੇ ਦੇ ਵਡਿਆਈ। ਉਹਨਾਂ ਭਗਤ ਜਨਾਂ ਨੂੰ ਵਾਹਿਗੁਰੂ ਆਪ ਹੀ ਆਪਣੇ ਮੇਲ ਵਿੱਚ ਮਿਲਾ ਲੈਂਦਾ ਹੈ। ਪਾਤਸ਼ਾਹ ਫਰਮਾਉਂਦੇ ਅਤੇ ਆਪ ਹੀ ਆਪਣੇ ਸੱਚ ਸਰੂਪ ਦੀ ਪ੍ਰਾਪਤੀ ਕਰਾਉਣ ਰੂਪ ਵਡਿਆਈ ਬਖਸ਼ ਦਿੰਦਾ ਹੈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਹਾਂ, ਪਾਤਸ਼ਾਹ ਫਰਮਾਉਂਦੇ ਆ ਕਿ ਵਾਹ ਵਾਹ ਐਸੇ ਭਗਤ ਜਨ ਹਰ ਵਕਤ ਇਉਂ ਹੀ ਬੇਨਤੀ ਕਰਦੇ ਰਹਿੰਦੇ ਆ, ਹੇ ਸੱਚੇ ਪਾਤਸ਼ਾਹ, ਸੰਗਤਾਂ ਨੂੰ ਤੁਸੀਂ ਦਰਸ਼ਨ ਦੇ ਕੇ ਨਿਹਾਲ ਕਰਦੇ ਹੋ। ਵਾਹ ਅਚਰਜ ਤੇ ਵਿਸਮਾਦ ਰੂਪ ਹੈ, ਤੂੰ ਹੀ ਆਪ ਆਪ ਹੀ ਸੱਚੀ ਨਾਈ ਮਹਿਮਾ ਵਡਿਆਈ ਵਾਲਾ ਹੈ। ਵਾਹਿਗੁਰੂ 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 ਵਾਹਿਗੁਰੂ।
Waheguru, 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 Waheguru. Waheguru ji ਕਾ khalsa, waheguru ਜੀ ਕੀ ਫਤਿਹ।